ਸੋਨਾ ਮਿੱਟੀ ਹੁੰਦਾ ਦੇਖ ਰੋ ਪਿਆ ਅੰਨਦਾਤਾ। ਪੁੱਤਾਂ ਵਾਂਗ ਪਾਲੀ ਫ਼ਸਲ ਤੋਂ ਮੈਨੂੰ ਬਹੁਤ ਉਮੀਦ ਸੀ। ਖੁੱਲ੍ਹੇ ਮੈਦਾਨਾਂ 'ਚ ਲਹਿਰਾਉਂਦੀ ਫ਼ਸਲ ਜਿਵੇਂ ਸੋਨਾ ਹੋਵੇ। ਸੋਚਿਆ ਸੀ ਫ਼ਸਲ ਦੇ ਇਸ ਪੈਸੇ ਨਾਲ ਇਸ ਵਾਰ ਆੜ੍ਹਤੀਏ ਦੇ ਬੈਂਕ ਦਾ ਕਰਜ਼ਾ ਉਤਾਰ ਦੇਵਾਂਗਾ। ਸੁੱਖ ਨਾਲ ਆਪਣੀ ਵੱਡੀ ਧੀ ਲਾਡੋ ਦੇ ਵੀ ਹੱਥ ਪੀਲੇ ਕਰਨੇ ਨੇ। ਇਹੋ ਦਿਲ 'ਚ ਵਲਵਲੇ ਉੱਠਦੇ ਰਹਿੰਦੇ ਹਰ ਵੇਲੇ। ਕਦੇ ਕਾਪੀ ਫੜ ਵਹੀ ਖਾਤਾ ਵੇਖਣਾ, ਕਿਸੇ ਦਾ ਉਧਾਰ ਲੈਣਾ ਦੇਣਾ ਹੈ। ਇਸ ਵਾਰੀ ਆਪਣੇ ਵੀ ਦੋ ਕੁੜਤੇ ਚਾਦਰੇ ਤੇ ਆਪਣੀ ਤੀਵੀਂ ਨੂੰ ਵੀ ਸੋਹਣਾ ਸੂਟ ਲਿਆ ਦੇਣਾ ਤੇ ਜੇ ਆਪਣੇ ਘਰ ਕਾਰ ਸੇਵਾ ਵਾਲੇ ਭਾਈ ਆਉਂਦੇ, ਉਹਨਾਂ ਨੂੰ ਗੁਰੂ ਘਰ ਲਈ 2 ਜਾਂ 3 ਕੁਆਂਟਲ ਕਣਕ ਵੀ ਦੇ ਦੇਵਾਂਗੇ। ਅਜਿਹੇ ਖ਼ਿਆਲ ਆਉਂਦੇ ਦਿਲ 'ਚ। ਫ਼ਸਲ ਕਦੋਂ ਵੱਢੀ, ਕਦੋਂ ਪੱਕੀ, ਸਮੇਂ ਦਾ ਪਤਾ ਨਹੀਂ ਚੱਲਿਆ। ਅਚਾਨਕ ਕਿਸੇ ਨੇ ਦਰਵਾਜ਼ਾ ਖੜਕਾਇਆ, "ਓਏ ਜਾਗਰਾ, ਓਏ ਜਾਗਰਾ।" ਮੈਂ ਢਿੱਲਾ ਜਿਹਾ ਪਰਨਾ ਸਿਰ 'ਤੇ ਲਪੇਟ ਕੇ ਬਾਹਰ ਆਇਆ। "ਹਾਂ ਭਾਊ, ਦੱਸ।" "ਤੂੰ ਇੱਥੇ ਸੁੱਤਾ ਪਿਐਂ, ਬਾਹਰ ਤੇਰੇ ਖੇਤਾਂ ਨੂੰ ਅੱਗ ਲੱਗ ਗਈ। ਸਾਰੀ ਕਣਕ ਦੀ ਫ਼ਸਲ ਸੜ ਤਬਾਹ ਹੋ ਗਈ ਐ।" ਇੰਨੇ ਨੂੰ ਜਾ ਵੇਖਿਆ, ਸੱਚ ਹੀ ਫ਼ਸਲ ਤਬਾਹ ਸੀ। ਪਿੰਡ ਗਲੀ ਗੁਆਂਢ ਦੇ ਰਲ ਮਿਲ ਹੌਸਲਾ ਦਿੱਤਾ, ਪਰ ਉਹ ਕੋਈ ਨਾ ਆਇਆ ਜੋ ਹਰ ਸਾਲ ਗੁਰੂ ਘਰ ਲਈ ਕਣਕ ਦੀਆਂ ਬੋਰੀਆਂ ਲੈ ਜਾਂਦੇ ਸੀ। ਪਰ ਉਹ ਕੋਈ ਨਹੀਂ ਬਹੁੜਿਆ ਜੋ ਹਰ ਸਾਲ ਉਗਰਾਹੀ ਕਰਕੇ ਲੈ ਜਾਂਦੇ ਸੀ। ਲਾਡੋ ਦੇ ਹੱਥ ਪੀਲੇ ਕਰਨ ਦਾ ਫਿਰ ਸਮਾਂ ਲੱਗਣਾ, ਕਰਜ਼ਾ, ਵਹੀ ਖਾਤਾ, ਨਵੇਂ ਕੁੜਤੇ ਚਾਦਰੇ, ਅਜਿਹੀਆਂ ਸੋਚਾਂ ਸੋਚ-ਸੋਚ ਕੇ ਸੋਨਾ ਮਿੱਟੀ 'ਚ ਮਿਲਦਾ ਵੇਖ ਅੰਨਦਾਤਾ ਰੋਂਦਾ ਆਪਣੀ ਸੜਦੀ ਫ਼ਸਲ ਤੇ ਖੇਤ ਤੋਂ ਬਾਹਰ ਆ ਗਿਆ।